ਉਹ ਵੀਡੀਓ ਨਕਲੀ ਹੈ ਜੀ। ਮੈਂ ਸਿੰਘ ਸਾਹਿਬ ਨੂੰ ਦੱਸਤਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾਹਦੇ ਦਈਏ ਜੀ? ਜਿਹੜੀ ਚੀਜ਼ ਨਕਲੀ ਹੈ, ਜਿਹਦੇ ਵਿੱਚ ਮੈਂ ਹੈ ਹੀ ਨਹੀਂ, ਜੋ ਅੱਜ ਕੱਲ੍ਹ AI ਦਾ ਜ਼ਮਾਨਾ, ਜੋ ਮਰਜ਼ੀ ਬਣਾ ਲਓ, ਕਿਸੇ ਦਾ ਵੀ ਬਣਾ ਲੈਂਦੇ ਆ। ਤੇ ਉਹਦੇ ਬਾਰੇ ਮੈਂ ਦੱਸਤਾ ਕਿ ਉਹ ਨਕਲੀ ਹੈ। ਜਿੱਥੋਂ ਮਰਜ਼ੀ ਸਿੰਘ ਸਾਹਿਬ ਕਹਿਣ, ਜਿਹੜੀ ਮਰਜ਼ੀ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ, ਉਹਦੇ 'ਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਜਾਂ ਕੋਈ ਹੋਰ ਇਦਾਂ ਦਾ। ਵੈਸੇ ਫੋਰੈਂਸਿਕ ਜਾਂਚ ਤੋਂ ਪਹਿਲਾਂ ਜੇ ਆਪਾਂ ਨੇਕਡ ਆਈ ਨਾਲ, ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੋਈ ਲੱਗਦੀ ਹੈ, ਪਤਾ ਹੀ ਲੱਗਦਾ। ਸੋ ਮੈਂ ਇਹ ਦੱਸਤਾ ਜੀ ਕਿ ਤੁਸੀਂ ਜਿੱਥੇ ਕਹੋਗੇ, ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫੋਰੈਂਸਿਕ ਦੀ, ਉਹ 'ਚ ਉਹਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ। ਮੈਂ ਨਕਲੀ ਬਾਰੇ ਸਪਸ਼ਟੀਕਰਨ ਕੀ ਦੇਣਾ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ੀ ਤੋਂ ਬਾਅਦ ਪੰਜਾਬ ਦੇ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਕਥਿਤ ਵਾਇਰਲ ਵੀਡੀਓਜ਼ ਜਿਹੜੀਆਂ ਨੇ ਉਹ ਨਕਲੀ ਨੇ ਤੇ ਜਿਹੜੀ ਚੀਜ਼ ਅਸਲੀ ਹੈ ਹੀ ਨਹੀਂ, ਕਿ ਜਿਹਦੇ ਵਿੱਚ ਮੈਂ ਹੈ ਹੀ ਨਹੀਂ, ਉਸ ਚੀਜ਼ ਦਾ ਕੀ ਸਪਸ਼ਟੀਕਰਨ ਦਿੱਤਾ ਜਾ ਸਕਦਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅੱਜਕੱਲ੍ਹ AI ਦਾ ਜ਼ਮਾਨਾ ਹੈ, ਜੋ ਮਰਜ਼ੀ ਬਣਾਇਆ ਜਾ ਸਕਦਾ ਹੈ। ਤੇ ਨਾਲ ਹੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਹਾ ਕਿ ਉਹ ਦੇਸ਼ ਦੀ ਜਿਹੜੀ ਮਰਜ਼ੀ ਫੋਰੈਂਸਿਕ ਲੈਬ ਦੇ ਵਿੱਚੋਂ ਇਹਨਾਂ ਵੀਡੀਓਜ਼ ਦੀ ਜਾਂਚ ਕਰਵਾ ਸਕਦੇ ਨੇ ਤੇ ਉਹ ਇਸ ਚੀਜ਼ ਲਈ ਬਿਲਕੁਲ ਤਿਆਰ ਨੇ। ਤੁਹਾਨੂੰ ਦੱਸ ਦਈਏ ਕਿ ਜਗਮਨ ਸਮਰਾ ਨੇ 3-4 ਮਹੀਨੇ ਪਹਿਲਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਦੀਆਂ ਕੁਝ ਕਥਿਤ ਵੀਡੀਓ ਵਾਇਰਲ ਕੀਤੀਆਂ ਸਨ ਤੇ ਹੁਣ ਇਸ ਮਸਲੇ ਤੇ ਦੁਬਾਰਾ ਇੱਕ ਵਾਰ ਫੇਰ ਤੋਂ ਉਹ ਸਾਹਮਣੇ ਆਏ ਨੇ। ਦਰਅਸਲ Canada ਦੇ ਇੱਕ ਸੋਸ਼ਲ ਮੀਡੀਆ ਚੈਨਲ ਦੀ ਹਰਪ੍ਰੀਤ ਸਿੰਘ ਸ਼ੋਅ ਤੇ ਇੰਟਰਵਿਊ ਦੌਰਾਨ ਉਹਨਾਂ ਨੇ ਭਗਵੰਤ ਮਾਨ ਦੀਆਂ ਕਥਿਤ ਵੀਡੀਓਜ਼ ਦੇ ਅਸਲੀ ਹੋਣ ਦਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਭਗਵੰਤ ਮਾਨ ਦੀਆਂ ਕਥਿਤ ਵੀਡੀਓਜ਼ ਨੂੰ ਉਹਨਾਂ ਨੇ Canada ਦੀ ਫੋਰੈਂਸਿਕ ਲੈਬ Docufraud Canada ਤੋਂ ਚੈੱਕ ਕਰਵਾਇਆ ਹੈ ਤੇ ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਇਹ ਵੀਡੀਓਜ਼ ਜਿਹੜੀਆਂ ਨੇ ਇਹ AI ਦੁਆਰਾ ਜਨਰੇਟਡ ਨਹੀਂ ਨੇ। ਇਸ ਇੰਟਰਵਿਊ ਦੌਰਾਨ ਉਹਨਾਂ ਨੇ ਦੱਸਿਆ ਕਿ ਉਹ ਭਗਵੰਤ ਮਾਨ ਨੂੰ 2011 ਦੇ ਵਿੱਚ ਸਰੀ ਦੇ ਵਿੱਚ ਹੋਈ ਇੱਕ ਰੈਲੀ ਦੇ ਵਿੱਚ ਮਿਲੇ ਸਨ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਭਗਵੰਤ ਮਾਨ ਨੂੰ ਸਕੂਲ ਟਾਈਮ ਤੋਂ ਜਾਣਦੇ ਨੇ। ਆਪਣੀ ਪਹਿਚਾਣ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਇੱਕ ਆਜ਼ਾਦੀ ਘੁਲਾਟੀਆ ਦੇ ਪੋਤੇ ਨੇ। ਉਹਨਾਂ ਨੇ ਦੱਸਿਆ ਕਿ ਉਸ ਦੌਰਾਨ ਉਹਨਾਂ ਨੇ ਭਗਵੰਤ ਮਾਨ ਦੇ ਇੱਕ ਹੋਟਲ 'ਚ ਰੁਕਣ ਦਾ ਪ੍ਰਬੰਧ ਕੀਤਾ ਸੀ ਤੇ ਇਸੇ ਦੌਰਾਨ ਉਹਨਾਂ ਨੂੰ ਪਤਾ ਲੱਗਾ ਕਿ ਭਗਵੰਤ ਮਾਨ ਦੇ ਕੋਲ ਦਿਨ ਦੇ ਅਲੱਗ-ਅਲੱਗ ਟਾਈਮ ਅਲੱਗ-ਅਲੱਗ ਕੁੜੀਆਂ ਆ ਰਹੀਆਂ ਨੇ। ਕਦੀ ਉਹ ਉਹਨਾਂ ਕੁੜੀਆਂ ਨੂੰ ਆਪਣੀ ਯੂਨੀਵਰਸਿਟੀ ਦੀ ਫਰੈਂਡ ਦੱਸ ਰਹੇ ਸਨ ਤੇ ਕਦੀ ਉਹ ਉਹਨਾਂ ਨੂੰ ਵਿਮਨ ਕਾਲਜ ਦੀਆਂ ਕੁੜੀਆਂ ਦੱਸ ਰਹੇ ਸਨ। ਤੇ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਮਿਲਣ ਵਾਲੀਆਂ ਉਸ ਟਾਈਮ ਸਿਰਫ ਕੁੜੀਆਂ ਹੀ ਆ ਰਹੀਆਂ ਸਨ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਕੁਝ ਵੀਡੀਓਜ਼ ਸੈਂਡ ਕੀਤੀਆਂ ਸਨ ਤੇ ਪਰ ਕਿਉਂਕਿ ਉਸ ਟਾਈਮ ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਨਹੀਂ ਸੀ ਤੇ ਇਹ ਵੀਡੀਓਜ਼ ਜਿਹੜੀਆਂ ਨੇ ਉਹ ਬਲਰ ਸਨ। ਪਰ ਮਨਪ੍ਰੀਤ ਸਿੰਘ ਬਾਦਲ ਦਾ ਇਹ ਕਹਿਣਾ ਸੀ ਕਿ ਕਿਉਂਕਿ ਉਸ ਟਾਈਮ ਉਹਨਾਂ ਕੋਲ ਕੋਈ ਚਮਕਦਾ ਫੇਸ ਨਹੀਂ ਸੀ ਜਿਸ ਦੇ ਥਰੂ ਉਹ ਇਹਨਾਂ ਵੀਡੀਓ ਨੂੰ ਪ੍ਰੈਜ਼ੈਂਟ ਕਰ ਸਕਣ। ਜਗਮਨ ਸਮਰਾ ਨੇ ਦੱਸਿਆ ਕਿ 3-4 ਮਹੀਨੇ ਪਹਿਲਾਂ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਵੀਡੀਓਜ਼ ਜਿਹੜੀਆਂ ਨੇ ਉਹ ਪੋਸਟ ਕੀਤੀਆਂ ਸਨ, ਤਾਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਨਾਲ ਹੀ ਉਹਨਾਂ ਦੇ ਪਰਿਵਾਰ ਨੂੰ ਵੀ ਦਬਾਉਣ ਦਾ ਯਤਨ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਸਵਾਤੀ ਮਾਲੀਵਾਲ, ਜੋ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਨਾਲ ਉਹਨਾਂ ਦਾ ਕੰਟੈਕਟ ਹੋਇਆ ਤੇ ਸਵਾਤੀ ਮਾਲੀਵਾਲ ਨੇ ਜਗਮਨ ਸਮਰਾ ਦੇ ਨਾਲ ਭਗਵੰਤ ਮਾਨ ਦੀਆਂ ਕੁਝ ਕਥਿਤ ਵੀਡੀਓ ਸਾਂਝੀਆਂ ਕੀਤੀਆਂ ਤੇ ਨਾਲ ਹੀ ਜਗਮਨ ਸਮਰਾ ਨੇ ਵੀ ਸਵਾਤੀ ਮਾਲੀਵਾਲ ਨੂੰ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਸੈਂਡ ਕੀਤੀਆਂ। ਇਸ ਦੌਰਾਨ ਉਹਨਾਂ ਨੇ ਜਦੋਂ ਸਵਾਤੀ ਮਾਲੀਵਾਲ ਤੋਂ ਇਹ ਪੁੱਛਿਆ ਕਿ ਕਥਿਤ ਵੀਡੀਓਜ਼ ਜਿਹੜੀਆਂ ਨੇ ਉਹ ਕਿਹੜੇ ਹੋਟਲ ਦੀਆਂ ਨੇ ਜਾਂ ਕਿੱਥੇ ਦੀਆਂ ਨੇ, ਉਹਨਾਂ ਨੇ ਦੱਸਿਆ ਕਿ ਇਹ ਵੀਡੀਓਜ਼ ਜਿਹੜੀਆਂ ਨੇ ਉਹ ਜਰਨੈਲ ਸਿੰਘ MLA ਦੇ ਕਮਰੇ ਦੀਆਂ ਨੇ, ਪਰ ਜਗਮਨ ਸਮਰਾ ਨੇ ਇਹ ਬਿਲਕੁਲ ਨਹੀਂ ਦੱਸਿਆ ਕਿ ਇਹ ਵੀਡੀਓਜ਼ ਜਿਹੜੀਆਂ ਨੇ ਉਹ ਕਿਹੜੇ ਹੋਟਲ ਦੀਆਂ ਨੇ, ਕਿੱਥੇ ਦੀਆਂ ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਉਹਨਾਂ ਨੇ ਅਜਿਹਾ ਜ਼ਰੂਰ ਕਿਹਾ ਕਿ ਇਹ ਵੀਡੀਓਜ਼ ਜਿਹੜੀਆਂ ਨੇ ਉਹ ਜਰਨੈਲ ਸਿੰਘ ਦੇ ਕਮਰੇ ਦੀਆਂ ਨੇ ਤੇ ਇਹ ਕਿਸੇ ਹੋਰ ਕਮਰੇ 'ਚੋਂ ਸ਼ੂਟ ਕੀਤੀਆਂ ਗਈਆਂ ਨੇ। ਜਗਮਨ ਸਮਰਾ ਦਾ ਕਹਿਣਾ ਹੈ ਕਿ ਇਸ ਸਭ ਤੋਂ ਬਾਅਦ ਜਦੋਂ ਉਹਨਾਂ ਦੀ ਫੈਮਿਲੀ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਤੇ ਨਾਲ ਉਹਨਾਂ ਦੇ ਸਕੇ ਸੰਬੰਧੀਆਂ ਨੂੰ, ਉਹਨਾਂ ਦੇ ਚਾਚੇ ਤਾਇਆਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਤਾਂ ਉਹਨਾਂ ਨੂੰ ਇਸ ਕੇਸ ਦੇ ਵਿੱਚ ਜਿਹੜੇ ਕਦਮ ਨੇ ਉਹ ਪਿੱਛੇ ਕਰਨੇ ਪਏ। ਤੇ ਜਦੋਂ ਉਹਨਾਂ ਦੇ ਰਿਸ਼ਤੇਦਾਰਾਂ ਦੀ ਬੇਲ ਹੋ ਜਾਂਦੀ ਆ ਤਾਂ ਉਹ ਦੁਬਾਰਾ ਤੋਂ ਅਕਾਲ ਤਖਤ ਦੇ ਜਥੇਦਾਰ ਨਾਲ ਕੰਟੈਕਟ ਕਰਦੇ ਨੇ ਤੇ ਉਹਨਾਂ ਨੂੰ ਦੱਸਦੇ ਨੇ ਕਿ ਉਹਨਾਂ ਨੇ ਇਹਨਾਂ ਵੀਡੀਓਜ਼ ਦੀ ਫੋਰੈਂਸਿਕ ਜਾਂਚ ਕਰਵਾਈ ਹੈ। ਪਰ ਜਦੋਂ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਵੱਲੋਂ ਕੋਈ ਖਾਸ ਰਿਸਪਾਂਸ ਨਹੀਂ ਮਿਲਦਾ ਤਾਂ ਉਹ ਮੋਹਾਲੀ ਲੈਬ ਨੂੰ ਕੰਟੈਕਟ ਕਰਦੇ ਨੇ, ਪਰ ਲੈਬ ਵੱਲੋਂ ਵੀ ਉਹਨਾਂ ਨੂੰ ਜਾਂਚ ਲਈ ਮਨ੍ਹਾ ਕਰ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਉਹ ਯੂਪੀ ਦੀ ਡੈਲਟਾ ਲੈਬ ਨਾਲ ਸੰਪਰਕ ਕਰਦੇ ਨੇ, ਜਿੱਥੇ ਉਹਨਾਂ ਨੇ ਤਕਰੀਬਨ 1.5 ਲੱਖ ਰੁਪਈਆ ਖਰਚਿਆ ਸੀ, ਪਰ ਲੈਬ ਦੇ ਵੱਲੋਂ ਕੋਈ ਵੀ ਰਿਪੋਰਟ ਜਿਹੜੀ ਆ ਉਹਨਾਂ ਨੂੰ ਨਹੀਂ ਭੇਜੀ ਗਈ। ਇਸ ਤੋਂ ਬਾਅਦ ਉਹਨਾਂ ਨੇ ਟੋਰਾਂਟੋ ਦੀ Docufraud Canada ਲੈਬ ਨੂੰ ਕੰਟੈਕਟ ਕੀਤਾ ਤੇ ਜਿੱਥੇ ਉਹਨਾਂ ਨੇ $4500 ਦੇ ਕੇ ਇਹਨਾਂ ਕਥਿਤ ਵੀਡੀਓਜ਼ ਦੀ ਜਾਂਚ ਕਰਵਾਈ। ਉਹਨਾਂ ਕਿਹਾ ਕਿ Docufraud Canada ਲੈਬ ਨੇ 3 ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਇਸ ਕਥਿਤ ਵੀਡੀਓਜ਼ ਦਾ ਰਿਜ਼ਲਟ ਜਿਹੜਾ ਹੈ ਉਹ ਦਿੱਤਾ। ਉਹਨਾਂ ਦੱਸਿਆ ਕਿ ਲੈਬ ਦਾ ਕਹਿਣਾ ਹੈ ਕਿ ਇਹ ਵੀਡੀਓ ਜਿਹੜੀਆਂ ਨੇ ਉਹ ਅਸਲੀ ਵੀਡੀਓ ਨੇ। ਇਸ ਦੇ ਨਾਲ ਹੀ ਜਗਮਨ ਸਮਰਾ ਨੇ punjab ਗਵਰਨਮੈਂਟ ਨੂੰ ਚੈਲੰਜ ਕੀਤਾ ਹੈ ਕਿ ਉਹ ਇਹਨਾਂ ਵੀਡੀਓਜ਼ ਨੂੰ ਗਲਤ ਸਾਬਿਤ ਕਰਕੇ ਦਿਖਾਣ। ਦੂਜੇ ਪਾਸੇ ਜਗਮਨ ਸਮਰਾ ਨੇ ਆਪਣੇ ਉੱਤੇ ਲੱਗੇ ਫਰਾਡ ਐਲੀਗੇਸ਼ਨ ਦਾ ਵੀ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਕਿਹਾ ਕਿ ਜਦੋਂ ਉਹ 2020 ਦੇ ਵਿੱਚ ਇੰਡੀਆ ਆਏ ਸੀ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ। ਇਸ ਦੌਰਾਨ ਉਹਨਾਂ ਨੂੰ ਪਤਾ ਲੱਗਿਆ ਕਿ LMIA ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਪਣਾ ਸਪਸ਼ਟੀਕਰਨ ਦੱਸਦਿਆਂ ਉਹਨਾਂ ਨੇ ਕਿਹਾ ਕਿ ਉਹ 2000 ਸਨ ਦੇ ਵਿੱਚ Canada ਆਏ ਸਨ ਤੇ 2010 ਦੇ ਵਿੱਚ ਉਹਨਾਂ ਨੇ ਆਪਣਾ ਖੇਤੀਬਾੜੀ ਦਾ ਬਿਜ਼ਨਸ ਸਟਾਰਟ ਕੀਤਾ ਸੀ ਤੇ ਇਸ ਦੌਰਾਨ ਕਾਫੀ ਇਮੀਗ੍ਰੇਸ਼ਨ ਕੰਸਲਟੈਂਟ ਉਹਨਾਂ ਦੇ ਕੋਲ LMIA ਲੈਣ ਆਉਂਦੇ ਸਨ। ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਦੇ ਵਿੱਚ ਵੀਜ਼ਾ ਪੁਆਇੰਟ ਨਾਮ ਦੀ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਕੰਪਨੀ ਸੀ, ਜਿਸ ਦਾ ਓਨਰ ਸੀ ਹਰਕੀਰਤ ਸਿੰਘ। ਹਰਕੀਰਤ ਸਿੰਘ ਉਹਨਾਂ ਦੇ ਨਾਮ ਤੇ LMIA ਵੇਚ ਕੇ ਆਸਟ੍ਰੇਲੀਆ ਭੱਜ ਜਾਂਦੇ ਨੇ ਤੇ ਸਾਰਾ ਕੇਸ ਜਿਹੜਾ ਆ ਉਹ ਕੰਪਨੀ ਤੇ ਦਰਜ ਹੋ ਜਾਂਦਾ ਹੈ, ਕਿਉਂਕਿ ਕੰਪਨੀ ਜਗਮਨ ਸਮਰਾ ਦੇ ਨਾਮ ਤੇ ਸੀ ਤੇ ਇਸੇ ਕਰਕੇ ਉਸ ਦੌਰਾਨ ਇਹ ਨੋਟਿਸ ਕੱਢਿਆ ਗਿਆ ਕਿ ਜਦੋਂ ਵੀ ਇਸ ਨਾਮ ਦਾ ਇਨਸਾਨ ਜਿਹੜਾ ਹੈ ਉਹ ਏਅਰਪੋਰਟ ਤੇ ਪਾਇਆ ਜਾਏਗਾ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਉਹਨਾਂ ਦੱਸਿਆ ਕਿ ਇਸੇ ਮਾਮਲੇ ਵਿੱਚ ਉਹਨਾਂ ਨੂੰ 9 ਮਹੀਨੇ ਜੇਲ੍ਹ ਦੇ ਵਿੱਚ ਵੀ ਬਿਤਾਣੇ ਪਏ ਤੇ ਨਾਲ ਹੀ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਇੰਡੀਆ ਦੇ ਵਿੱਚ ਜਿਹੜਾ ਜੁਡੀਸ਼ੀਅਲ ਸਿਸਟਮ ਆ ਉਹ ਬਹੁਤ ਹੀ ਜ਼ਿਆਦਾ ਸਲੋ ਆ, ਤੇ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਹੋ ਸਕਦਾ ਹੈ ਕਿ ਜੇਲ੍ਹ ਦੇ ਵਿੱਚ 8-9 ਸਾਲ ਰਹਿਣੇ ਪੈਣ, ਤੇ ਇਸੇ ਦੌਰਾਨ ਉਹ ਟਰੀਟਮੈਂਟ ਲਈ ਹਸਪੀਟਲ ਐਡਮਿਟ ਹੁੰਦੇ ਨੇ ਤੇ ਵਾਇਆ ਨੇਪਾਲ ਉਹ Canada ਚਲੇ ਜਾਂਦੇ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਕੋਲ ਆਪ ਸੁਪਰੀਮੋ ਕੇਜਰੀਵਾਲ ਦੀਆਂ ਵੀ ਕਥਿਤ ਵੀਡੀਓਜ਼ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਇਹ ਵੀਡੀਓਜ਼ ਸਵਾਤੀ ਮਾਲੀਵਾਲ ਨਾਲ ਵੀ ਸ਼ੇਅਰ ਕੀਤੀਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਭਗਵੰਤ ਮਾਨ ਅਤੇ ਉਹਨਾਂ ਦੀ ਫੈਮਿਲੀ ਤੇ ਆਸਟ੍ਰੇਲੀਆ ਦੇ ਵਿੱਚ 2600 ਏਕੜ ਜ਼ਮੀਨ ਖਰੀਦਣ ਦੀ ਗੱਲ ਦਾ ਵੀ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਸੁਖਪਾਲ ਖਹਿਰਾ ਤੇ ਗੁਰਚੇਤ ਚਿੱਤਰਕਾਰ ਇਸ ਗੱਲ ਦਾ ਦਾਅਵਾ ਕਰ ਚੁੱਕੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਗਿੱਪੀ ਗਰੇਵਾਲ ਦੇ ਭਰਾ ਤੇ ਵੀ ਇਲਜ਼ਾਮ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਿੱਪੀ ਗਰੇਵਾਲ ਦਾ ਭਰਾ ਵੀ ਇਸ ਚੀਜ਼ ਦੇ ਵਿੱਚ ਲੀਗਲੀ ਇਨਵੋਲਵ ਸੀਗਾ ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਭਵਿੱਖ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਦੌੜਨਾ ਪੈ ਗਿਆ ਤਾਂ ਉਹ ਡੈਫੀਨੇਟਲੀ ਆਸਟ੍ਰੇਲੀਆ ਹੀ ਜਾਣਗੇ। ਇਸ ਦੇ ਨਾਲ ਹੀ ਜਗਮਨ ਸਮਰਾ ਨੇ ਦਾਅਵਾ ਕੀਤਾ ਹੈ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਸਪੋਰਟ ਨਹੀਂ ਕਰਦੇ। ਉਹਨਾਂ ਦਾ ਕਹਿਣਾ ਹੈ ਕਿ ਉਹ ਫਿਊਚਰ ਦੇ ਵਿੱਚ ਕਿਸੇ ਵੀ ਪਾਰਟੀ ਤੋਂ ਵਿਕਣ ਵਾਲੇ ਨਹੀਂ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਕਿਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਚਾਲੇ 328 ਸਰੂਪਾਂ ਦੇ ਮਾਮਲੇ ਅਤੇ ਕਥਿਤ ਵਾਇਰਲ ਵੀਡੀਓ ਦੇ ਮਾਮਲੇ ਤੇ ਕੋਈ ਸਮਝੌਤਾ ਨਾ ਹੋ ਜਾਵੇ।